ਪੰਜ ਤੱਤ ਕਿਹੜੇ ਨੇ? ਸਭ ਤੋਂ ਪਹਿਲਾ ਤੱਤ ਹੈ ਜੀ ਹਵਾ, ਦੂਜਾ ਹੈ ਪਾਣੀ, ਤੀਜਾ ਹੈ ਅੱਗ, ਚੌਥਾ ਹੈ ਧਰਤੀ ਔਰ ਪੰਜਵਾਂ ਹੈ ਆਕਾਸ਼। ਸੋ ਪਹਿਲੀ ਗੱਲ ਕਿ ਜੋ ਹਵਾ ਹੈ, ਹਵਾ ਇੰਨੀ ਬਰੀਕੀ ਦੇ ਨਾਲ ਕੰਮ ਕਰਦੀ ਏ, ਪਰ ਕਦੀ ਵੀ ਦਿਖਦੀ ਨਹੀਂ। ਸੋ ਆਪਣੇ ਜੋ ਤੁਹਾਡੀ ਜ਼ਿੰਦਗੀ ਜਿਉਣ ਦਾ ਢੰਗ ਹੈ, ਜੋ ਤੁਹਾਡੇ ਪਲਾਨ ਹੈ, ਕਦੀ ਵੀ ਲੋਕਾਂ ਨੂੰ ਪਤਾ ਨਾ ਹੋਵੇ। ਹਮੇਸ਼ਾ ਆਪਣੇ ਆਪ ਨੂੰ ਜੋ ਛੁਪਾਉਣ ਦੀ ਕਲਾ ਹੈ, ਉਹ ਤੁਹਾਡੇ ਵਿੱਚ ਆਉਣੀ ਚਾਹੀਦੀ ਹੈ, ਕਿਉਂਕਿ ਜਦੋਂ ਠੰਡੀ ਠੰਡੀ ਵਧੀਆ ਹਵਾ ਚੱਲਦੀ ਹੈ ਤਾਂ ਲੋਕ ਉਸ ਨੂੰ ਮਹਿਸੂਸ ਕਰਦੇ ਹਨ, ਜਾਂ ਜਦੋਂ ਹਵਾ ਬਹੁਤ ਤੇਜ਼ ਚੱਲਦੀ ਹੈ, ਨੁਕਸਾਨ ਕਰ ਦਿੰਦੀ ਹੈ, ਤਾਂ ਲੋਕ ਉਸ ਨੁਕਸਾਨ ਨੂੰ ਦੇਖਦੇ ਹਨ, ਪਰ ਅੱਜ ਤੱਕ ਕਦੀ ਵੀ ਕਿਸੇ ਨੇ ਹਵਾ ਨੂੰ ਨਹੀਂ ਦੇਖਿਆ। ਸੋ ਇਸੇ ਤਰ੍ਹਾਂ ਤੁਹਾਡੇ ਕੰਮਾਂ ਤੋਂ ਪਤਾ ਤਾਂ ਚੱਲੇ ਕਿ ਇਨਸਾਨ ਕੰਮ ਕਰ ਰਿਹਾ ਹੈ, ਪਰ ਕਿਸ ਤਰੀਕੇ ਦੇ ਨਾਲ ਕਰ ਰਿਹਾ ਹੈ, ਕਿਸ ਤਰ੍ਹਾਂ ਮਿਹਨਤ ਕਰ ਰਿਹਾ ਹੈ। ਇਹ ਜੋ ਇੱਕ ਛੁਪਾਉਣ ਦੀ ਚੀਜ਼ ਹੈ, ਇਹ ਛੁਪਾਉਣ ਦੀ ਕਲਾ ਹਰ ਇਨਸਾਨ ਦੇ ਵਿੱਚ ਹੋਣੀ ਚਾਹੀਦੀ ਹੈ। ਦੂਜੀ ਅਸੀਂ ਗੱਲ ਕਰਦੇ ਹਾਂ ਜੀ ਪਾਣੀ। ਪਾਣੀ ਨੂੰ ਜਿੰਨਾ ਮਰਜ਼ੀ ਗੰਦਾ ਕਰ ਲਓ, ਜਾਂ ਪਾਣੀ ਹਮੇਸ਼ਾ ਕੁਝ ਸਮੇਂ ਬਾਅਦ ਇਹ ਜੋ ਸਾਫ਼ ਹੋ ਜਾਵੇਗਾ। ਸੋ ਤੁਹਾਡਾ ਵੀ ਜੋ ਐਟੀਟਿਊਡ ਹੈ, ਉਹ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ ਕਿ ਤੁਹਾਨੂੰ ਜਿੰਨੇ ਮਰਜ਼ੀ ਗੰਦੇ ਮਾਹੌਲ ਦੇ ਵਿੱਚ, ਗੰਦੇ ਲੋਕਾਂ ਦੇ ਵਿੱਚ ਰੱਖਿਆ ਜਾਵੇ, ਪਰ ਤੁਹਾਡਾ ਜੋ ਐਟੀਟਿਊਡ ਆ, ਤੁਹਾਡੀ ਜੋ ਸੋਚ ਆ, ਉਹ ਕਦੀ ਵੀ ਗੰਦੀ ਨਹੀਂ ਹੋਣੀ ਚਾਹੀਦੀ, ਉਹ ਹਮੇਸ਼ਾ ਨਿਰਮਲ ਰਹਿਣੀ ਚਾਹੀਦੀ ਹੈ। ਸੋ ਪਾਣੀ ਤੋਂ ਸਿੱਖਣ ਵਾਲਾ ਗੁਣ ਕਿ ਹਮੇਸ਼ਾ ਆਪਣੇ ਆਪ ਨੂੰ ਸਾਫ਼ ਰੱਖਣਾ ਹੈ। ਔਰ ਤੀਜੀ ਅਸੀਂ ਗੱਲ ਕਰਦੇ ਹਾਂ ਜੀ ਅੱਗ ਦੀ। ਅੱਗ ਹਮੇਸ਼ਾ ਹਰ ਚੀਜ਼ ਨੂੰ ਸਾੜ ਦਿੰਦੀ ਹੈ, ਉਹਦਾ ਇੰਨਾ ਕੁ ਜ਼ਿਆਦਾ ਸੇਕ ਹੈ, ਉਹ ਇਹ ਨਹੀਂ ਦੇਖਦੀ ਕਿ ਕੀ ਚੰਗਾ ਹੈ ਕੀ, ਭਾਵੇਂ ਮਹਿੰਗੀ ਤੋਂ ਮਹਿੰਗੀ ਚੀਜ਼ ਤੁਸੀਂ ਅੱਗ ਦੇ ਵਿੱਚ ਪਾਓ, ਅੱਗ ਦਾ ਸੁਭਾਅ ਹੈ ਕਿ ਉਹਨੇ ਹਰ ਕਿਸੇ ਨੂੰ ਸਾੜ ਦੇਣਾ। ਸੋ ਇਹ ਗੁਣ ਤੁਹਾਡੇ ਵਿੱਚ ਇਹ ਹੋਣਾ ਚਾਹੀਦਾ ਹੈ ਕਿ ਤੁਸੀਂ ਹਮੇਸ਼ਾ ਗਲਤ ਚੀਜ਼ਾਂ ਨੂੰ, ਗਲਤ ਲੋਕਾਂ ਨੂੰ, ਗਲਤ ਸੋਚ ਨੂੰ, ਤੁਹਾਡਾ ਇੰਨਾ ਤੇਜ਼ ਪ੍ਰਤਾਪ ਹੋਣਾ ਚਾਹੀਦਾ ਕਿ ਉਹ ਚੀਜ਼ਾਂ ਤੁਹਾਡੇ ਲਾਗੇ ਆਉਣ ਤੇ ਉਹਨਾਂ ਚੀਜ਼ਾਂ ਦੀ ਜੋ ਵੈਲਿਊ ਉਹ ਭਸਮ ਹੋ ਜੇ, ਨੈਗੇਟਿਵਿਟੀ ਤੁਹਾਡੇ ਲਾਗੇ ਨਾ ਆਵੇ। ਇੱਕ ਅੱਗ ਦਾ ਜੋ ਰੂਪ ਆ, ਕ੍ਰੋਧ ਆ, ਹਮੇਸ਼ਾ ਗਲਤ ਕੰਮਾਂ ਵਾਸਤੇ ਤੁਹਾਡਾ ਜੋ ਰੂਪ ਆ, ਉਹ ਅੱਗ ਵਰਗਾ ਹੋਣਾ ਚਾਹੀਦਾ। ਲੋਕ ਡਰਨ, ਲੋਕ ਇਹ ਕਹਿਣ ਕਿ ਜੇਕਰ ਕੋਈ ਗਲਤੀ ਹੋ ਗਈ ਤਾਂ ਉਹਦਾ ਜੋ ਗੁੱਸਾ ਹੈ ਬਹੁਤ ਜ਼ਿਆਦਾ ਭਿਆਨਕ ਹੈ। ਸੋ ਇਸੇ ਤਰ੍ਹਾਂ ਅਸੀਂ ਗੱਲ ਕਰਦੇ ਹਾਂ ਜੀ ਧਰਤੀ। ਜੋ ਧਰਤੀ ਹੈ, ਧਰਤੀ ਨੂੰ ਕੋਈ ਤਾਂ ਖੋਦਦਾ ਹੈ ਤਾਂ ਕੋਈ ਇੱਥੇ ਪੋਚੇ ਮਾਰਦਾ ਹੈ, ਪਰ ਧਰਤੀ ਨੂੰ ਕੋਈ ਫਰਕ ਨਹੀਂ ਪੈਂਦਾ, ਭਾਵੇਂ ਇਹਨੂੰ ਕੋਈ ਖੋਦੇ ਤੇ ਭਾਵੇਂ ਇੱਥੇ ਪੋਚਾ ਮਾਰੇ। ਸੋ ਇਸੇ ਤਰ੍ਹਾਂ ਸਾਡਾ ਜੀਵਨ ਹੋਣਾ ਚਾਹੀਦਾ ਹੈ, ਸਾਨੂੰ ਕੋਈ ਫਰਕ ਨਹੀਂ ਪੈਣਾ ਚਾਹੀਦਾ ਕਿ ਕੋਈ ਸਾਨੂੰ ਬੁਰਾ ਕਹਿ ਰਿਹਾ ਹੈ ਜਾਂ ਕੋਈ ਸਾਨੂੰ ਚੰਗਾ ਕਹਿ ਰਿਹਾ ਹੈ। ਹੁਣ ਗੱਲ ਕਰਦੇ ਹਾਂ ਜੀ ਆਕਾਸ਼ ਦੀ। ਆਕਾਸ਼ ਚਾਹੇ ਗਰੀਬ ਹੈ, ਅਮੀਰ ਹੈ, ਕਿਸੇ ਵੀ ਜਾਤ ਦਾ ਹੈ, ਉਹ ਹਰ ਕਿਸੇ ਨੂੰ ਉੱਪਰ ਜੋ ਛੱਤ ਆਕਾਸ਼ ਦੀ ਹੈ, ਉਹ ਹਰ ਕਿਸੇ ਨੂੰ ਰੌਸ਼ਨੀ ਦੇ ਰਿਹਾ ਹੈ, ਜੋ ਉਹਦੇ ਵਿੱਚ ਚੰਦ ਹੈ, ਸੂਰਜ ਹੈ, ਤਾਰੇ ਹੈ। ਇਸੇ ਤਰ੍ਹਾਂ ਸਾਡਾ ਲਾਈਫ ਸਟਾਈਲ ਹੋਣਾ ਚਾਹੀਦਾ ਹੈ ਕਿ ਸਾਡੇ ਵਿੱਚ ਹਰ ਜੋ ਇਨਸਾਨ ਆ, ਉਹਦੇ ਪ੍ਰਤੀ ਕੋਈ ਵੀ ਭੇਦਭਾਵ ਆ, ਉਹ ਨਹੀਂ ਹੋਣਾ ਚਾਹੀਦਾ। ਅਸੀਂ ਓਪਨ ਮਾਈਂਡਡ ਜੋ ਸਾਡਾ ਦਿਮਾਗ ਉਹ ਹੋਣਾ ਚਾਹੀਦਾ। ਜੇਕਰ ਅਸੀਂ ਇਹਨਾਂ ਪੰਜਾਂ ਤੱਤਾਂ ਨੂੰ ਬਹੁਤ ਬਰੀਕੀ ਦੇ ਨਾਲ ਸਮਝ ਲੈਂਦੇ ਹਾਂ ਤੇ ਉਹਨਾਂ ਦੇ ਗੁਣ ਆਪਣੇ ਵਿੱਚ ਲੈ ਆਉਂਦੇ ਹਾਂ, ਤਾਂ ਸਾਡਾ ਜੋ